ਟਾਈਮ ਨਾ ਦਰਵਾਜ਼ਾ ਨਾ ਇੱਕ ਬਰਸਾਤਾਂ ਕਰਕੇ ਖਰਾਬ ਹੋ ਗਿਆ, ਹੁਣ ਲਾਈਟ ਜਗਾ ਦਿੰਦੇ। 2 ਮਿੰਟ ਵੇਟ ਕਰੋਗੇ? ਮੈਂ ਤਾਂ ਦੁੱਧ ਪਾ ਲਾਂ। ਮੈਂ ਲੈਣ ਲੱਗੀ ਹਾਂ ਅੱਜ। ਜੱਪੂ ਦਿਖਾਈ
ਲਓ ਵੀ ਆਪਾਂ ਪਹੁੰਚ ਚੁੱਕੇ ਆ ਰਾਜੇਆਣੇ। ਰਾਜੇਆਣੇ ਲੈਣ ਆਏ ਆ ਆਪਾਂ ਜਪਨੂਰ ਦੀ ਜੁੱਤੀ। ਜੁੱਤੀ ਜਪਨੂਰ ਨੇ ਪਸੰਦ ਕਰ ਲਈ ਆ, ਪਾ ਲਈ ਆ ਜੁੱਤੀ। ਠੀਕ ਹੈ ਜੀ।
ਲੈ ਲਈ ਉਹਨੇ।
ਤੇ ਸੋਹਣੀ ਲੱਗੀ ਜਪਨੂਰ ਨਾਲ। ਦੇਖੋ ਜੁੱਤੀਆਂ ਹੀ ਜੁੱਤੀਆਂ। ਰਾਜੇਆਣੇ ਦੀ ਜੁੱਤੀ ਬਹੁਤ ਜ਼ਿਆਦਾ ਮਸ਼ਹੂਰ ਆ, ਤੁਹਾਨੂੰ ਪਤਾ ਹੀ ਆ ਹਨਾ।
ਤੁਹਾਡਾ ਪੈਰ ਤੇ ਬਹੁਤ ਛੋਟਾ
ਰਾਜੇਆਣੇ ਦਾ ਜੁੱਤੀ ਦੇ ਮਾਮਲੇ 'ਚ ਨਾਮ ਚੱਲਦਾ ਜੁੱਤੀਆਂ ਦੇ ਵਿੱਚ। ਤੇ ਜੁੱਤੀਆਂ ਪਵਾ ਦੀਆਂ ਤੇ ਮੈਂ ਵੀ ਪਾਉਣ ਹੀ ਲੱਗਿਆ ਆ, ਪਾਉਣ ਹੀ ਲੱਗਿਆ।
ਜੱਪੂ ਪੈਰਾਂ ਵੱਲ ਦੇਖੀ।
ਮੈਂ ਕਿਹਾ ਮੈਂ ਵੀ ਵੇਖ ਲਾਂ, ਮੈਨੂੰ ਵੀ ਸ਼ੌਂਕ ਜਿਹਾ ਜੁੱਤੀ ਦਾ। ਤੇ ਰਮਨ ਮੈਨੂੰ ਕਹਿਣ ਲੱਗ ਗਈ, ਕਹਿੰਦੀ ਲੱਗੂਗੀ ਤੁਹਾਡੇ ਜੁੱਤੀ। ਮੈਂ ਕਿਹਾ ਮੈਂ ਕਿਹੜਾ ਤੁਰਨਾ ਗਾ ਵੀ ਲੱਗੂਗੀ, ਇੱਕ ਸ਼ੌਂਕ ਹੁੰਦਾ, ਮੈਂ ਕਿਹਾ ਪਾ ਕੇ ਵੇਖੀਏ। ਤੇ ਚਲੋ ਮੈਂ ਵੀ ਵੇਖਣ ਲੱਗ ਗਿਆ ਜੁੱਤੀ। ਰਮਨ ਦਾ ਪੰਜਾ ਨਾ, ਰਮਨ ਵਾਸਤੇ ਜੁੱਤੀ, ਰਮਨ ਨੂੰ ਵੀ ਸ਼ੌਂਕ ਆ ਜੁੱਤੀ ਦਾ। ਰਮਨ ਵਾਸਤੇ ਜੁੱਤੀ ਵੇਖਣੀ ਸੀਗੀ ਤੇ ਜੁੱਤੀ ਨਾ ਵੀ ਰਮਨ ਦਾ ਪੰਜਾ ਚੌੜਾ ਕਰਕੇ ਰਮਨ ਦੇ ਫਿੱਟ ਨਹੀਂ ਆਈਗੀ। ਤੇ ਇੱਕ ਫਿੱਟ ਸੀਗੀ, ਉਹ ਵੱਡੀ ਬਾਹਲੀ ਸੀਗੀ ਜੁੱਤੀ। ਤੇ ਫਿਰ ਉਹ ਕਹਿੰਦੇ ਅਸੀਂ ਨਾਪ ਲੈ ਕੇ ਬਣਾ ਦਾਂਗੇ।
ਉਹਦਾ ਕੀ ਹਿਸਾਬ ਹੈ? ਉਹਦਾ ਕੀ ਹੈ?
ਐਂ ਨਹੀਂ ਆਉਣੀ ਗੀ।
ਇਹਦਾ, ਇਹਦਾ, ਇਹਦਾ।
ਫਿਰ ਰਮਨ ਕਹਿੰਦੇ ਚਲੋ ਫੇਰ ਕਿਸੇ ਆਵਾਂਗੇ ਤੇ ਉਸ ਤੋਂ ਬਾਅਦ ਆਪਾਂ ਜੁੱਤੀ ਦਾ ਨਾਪ ਦੇ ਜਾਂਗੇ, ਬਣਵਾ ਲਾਂਗੇ ਹਨਾ। ਤੇ ਇਹ ਰਮਨ ਨੂੰ ਆਏਂ ਆ ਨਾ, ਆਹ ਚੀਜ਼ ਲਿਆ ਆਊਗੀ, ਪਾਉਣ ਦਾ ਇਹਨੂੰ ਹੈ ਨਹੀਂਗਾ।
ਲਓ ਜੀ।
ਤੇ
ਜਪਨੂਰ ਨੇ ਜੁੱਤੀ ਲੈ ਲਈ ਆ।
ਤੇ ਜੁੱਤੀ ਪਾ ਕੇ ਆ ਖੜੀ ਆ ਬਾਹਰ, ਜੁੱਤੀ ਲਾਹ ਨਹੀਂ ਰਹੀ। ਅਸੀਂ ਕਿਹਾ ਸੈਂਡਲ ਪਾ ਲਾ, ਕਹਿੰਦੀ ਨਾ, ਮੈਂ ਤਾਂ ਜੁੱਤੀ ਹੀ ਪਾ ਕੇ। ਦੇਖੋ ਅੱਜ ਚਾਰ ਪੰਜ ਦੁਕਾਨਾਂ ਇਕੱਠੀਆਂ ਹੋਈਆਂ ਜੁੱਤੀਆਂ ਦੀਆਂ। ਤੇ ਅਸੀਂ ਬਾਹਰ ਰੋਡ ਦੇ ਉੱਤੇ ਹੀ ਹੈ। ਹੁਣ ਆ ਨਾ ਰੌਂਤਾ ਵਾਲਿਆਂ ਦੇ ਆ ਸ਼ੋਰੂਮ ਤੇ, ਬੀ ਵਾਲੀ ਗਲੀ ਦੇ ਨਾਲ।
ਮੰਮਾ ਸੂਟ ਲਈ ਜਾਂਦੀ ਤੇਰੇ ਵਾਸਤੇ ਓਏ।
ਤੇ ਨਿਹਾਲ ਸਿੰਘ ਵਾਲਾ ਰੋਡ ਆ ਤੇ ਇੱਥੇ ਸੇਲ ਲੱਗੀ ਹੋਈ ਆ ਬੱਚਿਆਂ ਦੇ ਸੂਟਾਂ ਦੀ।
ਜਾਣਾ? ਜਾ ਜਾ ਵੜਾ, ਜਾ ਜਾ ਵੜਾ।
200-200 ਦੇ। ਤੇ ਅਸੀਂ ਵੀ ਫਿਰ ਜੱਪ ਨੂੰ ਵਾਸਤੇ ਵੀ ਰਮਨ ਕਹਿੰਦੀ ਮੈਂ ਵੇਖ ਲਾਂ, ਰਮਨ ਨੇ ਸੇਲ ਵੇਖ ਲਈ ਲੱਗੀ। ਠੀਕ ਹੈ ਜੀ। ਤੇ ਜੇ ਕਿਸੇ ਭੈਣ ਭਰਾ ਨੇ ਖਰੀਦਣਾ ਬੱਚੇ ਦਾ ਸੂਟ ਲੱਕੜੀਆਂ ਦਾ ਕਰਕੇ, ਸੇਲ ਲੱਗੀ ਵੀ ਹੈ।
ਸੇਲ ਲੱਗੀ ਵੀ ਹੈ ਕੱਪੜਿਆਂ ਦੀ।
ਦੁਕਾਨ ਤੇ ਜਾ ਕੇ ਵਿਜ਼ਿਟ ਕਰ ਸਕਦੇ ਆ, ਖਰੀਦ ਸਕਦੇ ਆ।
ਰਮਨ ਕਹਿੰਦੀ ਜੱਪ ਨੂੰ
ਤੇ ਆਪਦਾ ਲਾਭ ਉਠਾ ਸਕਦੇ ਆ ਜਾਣੀ ਕਿ ਵੀ। ਰਮਣਾ, ਦੂਜਾ ਆ ਇਹਨਾਂ ਦਾ ਕੰਟੈਕਟ ਨੰਬਰ ਵੀ ਹੈਗਾ ਤੇ ਆ ਦੇਖੋ।
ਰੌਂਤੇ ਵਾਲਿਆਂ ਦੇ। ਇਹ ਨਾ ਸੇਲ ਲੱਗੀ ਆ ਰੌਂਤੇ ਵਾਲਿਆਂ ਦੇ।
ਲੈ ਲਏ ਆ ਤਿੰਨ ਸੂਟ ਜੱਪ
ਸ਼ੋਰੂਮ ਤੇ, ਤੇ
ਰੌਂਤੇ ਵਾਲਿਆਂ ਦਾ ਸ਼ੋਰੂਮ।
ਆਹ ਫੋਨ ਨੰਬਰ ਹੈ।
ਇੱਕ ਬੀ ਵਾਲੀ ਗਲੀ ਦੇ ਅੰਦਰ ਜਾ ਕੇ ਵੀ ਸ਼ੋਰੂਮ ਆ।
ਬਾਘਾ ਨਿਹਾਲ ਸਿੰਘ ਵਾਲਾ ਰੋਡ ਦੇ ਉੱਤੇ ਆ।
ਠੀਕ ਹੈ ਜੀ, ਇਹ ਬਾਹਰ ਰੋਡ ਦੇ ਉੱਤੇ ਇਹਨਾਂ ਦਾ, ਉਹ ਵੀ ਇਹਨਾਂ ਦਾ ਹੀ ਹੈ। ਉਹਦੇ 'ਤੇ ਜਾਣੀ ਕਿ ਵੀ ਬ੍ਰੈਂਡਡ ਟੀ ਸ਼ਰਟਾਂ, ਪਜਾਮੇ, ਪੈਂਟਾਂ, ਸ਼ਰਟਾਂ ਸਾਰਾ ਕੁਛ ਹੀ ਮਿਲਦਾ ਹੈਗਾ।
ਤੇ
ਅਤੇ ਇਹ ਰੋਡ ਦੇ ਬਿਲਕੁਲ ਉੱਪਰ ਆ, ਨਿਹਾਲ ਸਿੰਘ ਵਾਲਾ ਰੋਡ ਦੇ ਉੱਪਰ।
ਬੱਚਿਆਂ ਦੇ ਕੱਪੜਿਆਂ ਦੀ ਸੇਲ ਆ।
ਅਤੇ ਤੁਸੀਂ ਆਪਦਾ ਜਾ ਕੇ ਅਤੇ ਬੱਚੇ ਵਾਸਤੇ ਸੂਟ ਖਰੀਦਣਾ ਅਤੇ ਤੁਸੀਂ ਬਾਘੇ ਪੁਰਾਣੇ ਜਾ ਕੇ ਖਰੀਦ ਸਕਦੇ ਆ।
ਤੁਹਾਡੇ ਭਾਜੀ ਨੂੰ ਨਾ ਪਿਆਸ ਲੱਗ ਗਈ।
ਜੱਪੂ ਨੂੰ ਵੀ ਲੱਗੀ ਹੋਈ ਆ।
ਗੰਨੇ ਦਾ ਜੂਸ ਪੀ ਲਈਏ, ਕਿਉਂਕਿ ਹੁਣ ਨਾ ਘੱਟ ਹੋ ਗਿਆ ਗੰਨੇ ਦਾ ਜੂਸ ਗਰਮੀਆਂ ਕਰਕੇ। ਆਏ ਮੈਂ ਲੈਣ ਲੱਗੀ ਹਾਂ ਅੱਜ ਕਿੰਨੇ ਮਹੀਨਿਆਂ ਬਾਅਦ, ਸਪਰਿੰਗ ਰੋਲ।
ਦਿਨਾਂ ਬਾਅਦ।
ਕਿੰਨੇ ਦਿਨਾਂ ਬਾਅਦ ਨਹੀਂ, ਕਿੰਨੇ ਮਹੀਨਿਆਂ ਬਾਅਦ।
ਤੂੰ ਖਾਣੇ ਜੱਪੂ?
ਮੈਂ ਹੁਣ ਖਾਂਦੀ ਨਾ, ਘੱਟ ਕਰਤੇ ਮੈਂ, ਘੱਟ ਕਰਤੇ ਮੈਂ ਹੁਣ ਤੇ ਬਹੁਤ ਜ਼ਿਆਦਾ, ਹਰ ਟਾਈਮ ਨਹੀਂ ਖਾਂਦੀ। ਅਸੀਂ ਆ ਗਏ ਸੀ ਮਾਰਕੀਟ ਤੋਂ ਤੇ ਜਪਨੂਰ ਤੇ ਆਂਦੇ ਸਾਰੀ ਆਪਣੀ ਉਹਨੇ ਤੇ ਜਪਨੂਰ ਨੇ ਪੰਜਾਬੀ ਜੁੱਤੀ ਜਿੱਥੋਂ ਅਸੀਂ ਲਿੱਤੀ ਉਹਦੀ ਉੱਥੋਂ ਹੀ ਪਾਉਂਦੀ ਆਈ। ਤੇ ਰਸਤੇ 'ਚ ਕੀ ਹੋਇਆ, ਜਦੋਂ ਆਉਂਦੇ ਹੋਏ ਬਾਘੇ ਪੁਰਾਣੇ ਪਹੁੰਚੇ ਤੇ ਇੱਕ ਉਹ ਜੁੱਤੀ ਗਿਰ ਗਈ। ਕਹਿੰਦੀ ਮੈਂ ਉਤਾਰਨੀ ਨਹੀਂ, ਜੁੱਤੀ ਗਿਰ ਗਈ ਰਸਤੇ। ਉਹ ਤੇ ਸ਼ੁਕਰ ਆ ਅੰਕਲ ਜੀ ਦਾ ਜਿਨ੍ਹਾਂ ਨੇ ਸਾਨੂੰ ਦੱਸਤੀ ਕਿ ਜੁੱਤੀ ਗਿਰ ਗਈ ਬੱਚੇ ਦੀ, ਤੇ ਮੈਂ ਜਾ ਕੇ ਚੱਕ ਕੇ ਲੈ ਕੇ ਆਈ। ਬਾਕੀ ਆਹ ਸਮਾਨ ਦੇ ਗਿਫਟ, ਜਿਹੜਾ ਗਿਫਟ ਹੈ ਉਹ ਗਿਫਟ ਹੁਣ ਮੈਂ ਤਾਂ ਨਹੀਂ ਕਵਾਂਗੀ ਉਹ ਪੈਕਿੰਗ 'ਚ ਹੈਗਾ ਕਿ ਕੀ ਹੈ, ਇਹ ਓਪਨ ਹੀ ਹੈਗਾ ਹੈ। ਤੇ ਬਸ ਇੱਕ ਆਂਟੀ ਜੀ ਵੱਲੋਂ ਹੈ ਨਾ, ਉਹ ਪਟਿਆਲਾ ਤੋਂ ਆਂਟੀ ਜੀ ਹੈਗੇ ਨੇ, ਉਹਨਾਂ ਨੇ ਜਪਨੂਰ ਨੂੰ ਸੌਣ ਦੀ ਚੀਜ਼ਾਂ ਭੇਜੀਆਂ ਤੇ ਉਹਨੇ ਜੁੱਤੀਆਂ ਪਵਾਤੀਆਂ ਜਪਨੂਰ ਨੇ। ਬੜੀਆਂ ਸੋਹਣੀਆਂ ਸੋਹਣੀਆਂ ਸੀ ਉੱਥੇ ਪੰਜਾਬੀ ਜੁੱਤੀ। ਮੈਂ ਆਪਣੇ ਵਾਸਤੇ ਵੀ ਵੇਖੀ ਸੀ ਪਰ ਮੈਨੂੰ ਆਈ ਨਹੀਂ। ਤੇ ਮੇਰੇ ਉਹ ਕਹਿ ਰਹੇ ਸੀ ਕਿ ਨਾਪਾ ਦੇ ਜਾਓ, ਨਾਪ ਦੇ ਜਾਓ ਜੇ ਬਣਵਾਉਣੀ ਹੈ ਤੇ ਮੈਂ ਫਿਰ ਬਣਵਾਉਂਗੀ, ਪਰ ਇਹ ਸੀ ਵਧੀਆ ਜੁੱਤੀ ਹੈ ਕਿਉਂਕਿ ਜਪਨੂਰ ਦੀ ਜੁੱਤੀ ਬਾਹਲੀ ਸੋਹਣੀ ਹੈ। ਮੈਂ ਤਾਂ ਸੋਚਿਆ ਸੀ ਛੋਟੀ ਮੋਟੀ, ਮਤਲਬ ਜਿਵੇਂ ਹਜੇ ਛੋਟੀ ਹੈ ਨਾ, ਹਜੇ ਪਤਾ ਨਹੀਂ ਇਹਨੂੰ ਜ਼ਿਆਦਾ ਪਾਉਣ ਦਾ, ਤੇ ਇਹ ਹਲਕੀ ਜਿਹੀ ਲਿਆ ਦਿੰਦੀ ਹਾਂ, ਸਸਤੀ ਜਿਹੀ, ਮਤਲਬ 150 200 ਤੱਕ ਆਊਗੀ। ਤੇ ਇਹ ਕਹਿੰਦੇ ਨਹੀਂ ਲਿਆਉਣੀ ਹੈ ਤਾਂ ਫਿਰ ਵਧੀਆ ਹੀ ਜੇ ਲਿਆ ਕੇ ਦੇਣੀ ਹੈ, ਥੋੜ੍ਹੀ ਵੱਡੀ ਲੈ ਲਾਂਗੇ, ਰੂੰ ਪਾ ਦਾਂਗੇ ਅੱਗੇ ਜਦੋਂ ਪੈਰ ਦਾ ਹੋਏਗਾ ਅਗਰ ਜੇ ਖੁੱਲ੍ਹਾ ਹੈ ਨਾ। ਤੇ ਇਹ ਲੈ ਕੇ ਫਿਰ ਉੱਥੇ ਹੀ ਅਸੀਂ ਗਏ ਜਿੱਥੇ ਜੁੱਤੀਆਂ ਬਣਦੀਆਂ ਹੈ ਨਾ, ਤੇ ਉੱਥੋਂ ਹੀ ਲੈ ਕੇ ਆਏ। ਤੇ ਜਪਨੂਰ ਦੀ ਜੁੱਤੀ ਬਹੁਤ ਸੋਹਣੀ ਹੈ, ਹੈ ਤੇ ਛੋਟੀ ਜਿਹੀ ਹੈ ਪਰ ਮਹਿੰਗੀ ਦਾ ਕੀ ਹੈ, ਪਰ ਆਪਣੇ ਬੱਚੇ ਲਈ ਤਾਂ ਬਹੁਤ, ਮੈਂ ਕਹਿੰਦੀ ਹਾਂ ਮਹਿੰਗੀ ਤੋਂ ਮਹਿੰਗੀ ਚੀਜ਼ ਵੀ ਬੱਚਾ ਲੈ ਲੈਂਦਾ ਹੈ ਨਾ। ਤੇ ਧੰਨਵਾਦ ਆਂਟੀ ਜੀ ਦਾ, ਜਿਨ੍ਹਾਂ ਨੇ ਜਪਨੂਰ ਦੀ ਪੰਜਾਬੀ ਜੁੱਤੀ ਵੇਖ ਕੇ, ਮੇਰੀ ਜੁੱਤੀ ਵੇਖ ਵੇਖ ਕੇ ਜਪਨੂਰ ਨੂੰ ਜੁੱਤੀ ਲਿਆ ਕੇ ਦਿੱਤੀ ਹੈ। ਤੇ ਡਰੈਸਾਂ ਵੀ ਲਿਆਂਦੀਆਂ ਮੈਂ ਉਹਦੀਆਂ ਦੋ। ਵੱਡੇ ਸ਼ੋਰੂਮ ਤੇ ਸੀ ਮੈਂ ਜਪਨੂਰ ਦੀ ਜਿੱਥੇ ਬਰਥਡੇ ਡਰੈਸ ਲਿੱਤੀ ਸੀ ਨਾ, ਉਹਨਾਂ ਨੇ ਸੇਲ ਲਾਈ ਹੋਈ ਸੀ ਰੱਖੜੀ ਤੇ। ਤੇ ਜਿਹੜੀ ਡਰੈਸ 1000-1200 ਦੀ ਹੈ, ਉੱਥੇ 450, 500 ਦੀ ਮਿਲ ਰਹੀ ਹੈ। ਤੇ ਮੈਂ ਜਪਨੂਰ ਦੀਆਂ ਦੋ ਡਰੈਸਾਂ ਲੈ ਕੇ ਆਈ ਹਾਂ। ਹੁਣ ਤੁਹਾਡੇ ਭਾਜੀ ਅੰਦਰ ਆ ਜਾਂਦੇ ਆ ਤੇ ਮੈਂ ਡਰੈਸਾਂ ਦਿਖਾਨੀ ਆ। ਤੇ ਤੁਹਾਡੇ ਭਾਜੀ ਬਸ ਪਾਣੀ ਭਰਨ ਤੇ ਲੱਗੇ ਹੁੰਦੇ ਨੇ।
ਖੀਰਾ ਜੀ
ਹੈਂ?
ਤੇਰੇ ਵਾਸਤੇ ਖੀਰਾ ਜੀ।
ਖੀਰਾ ਤਾਂ ਮੈਂ ਕੱਟ ਹੀ ਲੈਣਾ ਸੀ ਰੋਟੀ ਬਣਦੇ ਬਣਦੇ 'ਚ ਹੀ। ਪਾਣੀ ਤੇ ਚ ਭਰਤਾ। ਆ ਜਾਓ ਹੁਣ। ਮੈਂ ਕਿਹਾ ਮੈਨੂੰ ਐ ਜਪਨੂਰ ਚਾਚੀ ਵੱਲ ਗਈ ਹੈ ਨਾ ਆਪਣੀ, ਤੇ ਮੈਂ ਉਦੋਂ ਪਹਿਲੇ ਪਹਿਲੇ ਉਹ ਦਿਖਾ ਦਈਏ ਡਰੈਸ ਵਗੈਰਾ। ਡਰੈਸਾਂ ਬਹੁਤ ਸੋਹਣੀਆਂ ਮਿਲ ਗਈਆਂ, ਪਸੰਦ ਆਈਆਂ। ਪਹਿਲੇ ਮੈਂ ਨਾ ਲੰਘ ਗਈ ਸੀ ਉੱਥੋਂ ਦੀ, ਤੇ ਜਦੋਂ ਮੈਂ ਦੇਖਿਆ, ਮੈਂ ਕਿਹਾ ਸੇਲ 'ਚ ਲੱਗੀ ਹੋਈ ਹੈ, ਕੀ ਪਤਾ ਬੱਚਿਆਂ ਦੀ ਵਧੀਆ ਹੈ, ਕਿਉਂਕਿ ਮੈਨੂੰ ਪਤਾ ਨਾ ਜਦੋਂ ਕੋਈ ਡਰੈਸ ਨਾ ਵਿਕੇ ਵੱਡੇ ਸ਼ੋਰੂਮਾਂ ਤੇ ਹੈ ਨਾ ਪਈ, ਤੇ ਉਹ ਸੇਲ 'ਚ ਕੱਢ ਦਿੰਦੇ ਨੇ। ਤੇ ਸੇਲ 'ਚ ਕਈ ਵਾਰੀ ਬਹੁਤ ਵਧੀਆ ਚੀਜ਼ਾਂ ਮਿਲ ਜਾਂਦੀਆਂ, ਚਾਹੇ ਜੁੱਤੀ ਹੈ, ਕੋਈ ਵੀ ਚੀਜ਼ ਹੈ।
ਜਿਹੜੀ 800 ਦੀ 200 ਦੀ।
ਕਿਵੇਂ?
ਜਿਹੜੀ ਮੈਂ ਚਲੋ 700-800 ਦੀ, ਉਹ 200 ਰੁਪਏ ਦੀ ਹਨਾ।
ਜਿਹੜਾ ਸੂਟ ਦਾ ਰੇਟ ਹੈਗਾ 900 ਦਾ ਇੱਕ ਦਾ, ਇੱਕ ਦਾ 1100 ਰੇਟ ਹੈ। ਉਹ ਇੱਕ 450 ਦਾ ਮਿਲਿਆ, ਇੱਕ 550।
ਜੇ ਕਿਸੇ ਭੈਣ ਭਰਾ ਨੇ ਬੱਚਿਆਂ ਵਾਸਤੇ ਲੈਣੀ ਹੋਵੇ, ਨਿਹਾਲ ਸਿੰਘ ਵਾਲਾ ਰੋਡ, ਰੌਂਤੇ ਵਾਲਿਆਂ ਦੀ ਦੁਕਾਨ ਤੇ ਤੁਸੀਂ ਜਾ ਸਕਦੇ ਆ।
ਬਾਗੇ ਪੁਰਾਣੇ ਤੇ।
ਜਿਹੜਾ 700-800 ਦਾ, 900 ਦਾ ਸੂਟ ਆ ਬੱਚੇ ਦਾ, ਠੀਕ ਹੈ, ਤੇ ਉਹ 200 ਰੁਪਏ ਦੇ ਵਿੱਚ ਸੇਲ ਲੱਗੀ ਵੀ ਉਹਨਾਂ ਦੀ।
ਹਾਂ, ਬੀਏ ਵਾਲੀ ਗਲੀ ਦੇ ਬਾਹਰ ਹੀ ਪਹਿਲੀ ਦੁਕਾਨ।
ਤੇ ਸਪੈਸ਼ਲ ਉਹਨਾਂ ਨੇ ਕਹਿ ਕੇ ਭੇਜਿਆ ਸਾਨੂੰ।
ਹਾਂ, ਹਰ ਤਰ੍ਹਾਂ ਦੀ, ਮਤਲਬ ਟੀ-ਸ਼ਰਟਾਂ 200 200 ਦੀਆਂ।
ਹਾਂ,
ਟੀ-ਸ਼ਰਟਾਂ 200 200 ਦੀਆਂ। ਮੈਂ ਪਹਿਲੇ ਟੀ-ਸ਼ਰਟਾਂ ਵੇਖਿਆ, ਪਰ ਮੈਂ ਕਿਹਾ ਮੁੰਡੇ ਵਾਲੀਆਂ ਚੀਜ਼ਾਂ ਹੈਗੀਆਂ, ਤੇ ਫਿਰ ਮੈਂ ਆਪਣਾ ਕੁੜੀਆਂ ਦਾ ਪੁੱਛੀ।
ਲਿਆਓ ਜੁੱਤੀ ਦਾ ਜਪਨੂਰ ਪਾ ਕੇ ਗੁਆਂਢੀਆਂ ਦੇ ਘਰੇ ਗਈ ਹੈ।
ਐ ਹੀ ਜਪਨੂਰ ਦੀਆਂ ਚਲੀ ਗਈ ਹੈ। ਉਹ ਤੇ ਉਹਨੇ ਉਤਾਰੀ ਹੀ ਨਹੀਂ ਉੱਥੇ ਬਿਲਕੁਲ ਵੀ। ਤੇ ਉਹ ਗਿਫਟ ਤੁਸੀਂ ਵੀਡੀਓ ਦੇ ਵਿੱਚ ਜਿਵੇਂ ਦਿਖਾਣਾ ਤਾਂ ਵੈਸੇ ਪੂਰਾ ਪੈਕਿੰਗ 'ਚ ਚਾਹੀਦਾ, ਪਰ ਸਾਡੀ ਪੈਕਿੰਗ ਹੁਣ ਇਹ ਹੈਗੀ ਹੈ ਕਿਉਂਕਿ ਪੈਕ ਹੋ ਕੇ ਤੇ ਆਇਆ ਨਹੀਂ, ਸਾਨੂੰ ਖੁਦ ਲੈ ਕੇ ਆਉਣਾ ਪਿਆ ਖਰੀਦ ਕੇ। ਤੇ ਜਿਹੜੀ ਜੁੱਤੀ ਤੇ ਤੁਸੀਂ ਉਹਦੇ ਵਿੱਚ ਹੀ ਦੇਖ ਲਿਓ, ਤੇ ਡਰੈਸਾਂ ਮੈਂ ਤੁਹਾਨੂੰ ਦਿਖਾਨੀ ਹਾਂ ਜਪਨੂਰ ਦੀਆਂ, ਬਹੁਤ ਸੋਹਣੀਆਂ। ਇੱਕ ਯੈਲੋ ਰੰਗ ਨਹੀਂ ਸੀ ਜਪਨੂਰ ਕੋਲ। ਮੈਂ ਇਹੀ ਚੀਜ਼ ਅਜੇ ਕੱਲ੍ਹ ਹੀ ਪਰਸੋਂ ਹੀ ਸੋਚੀ ਹੈ, ਮੈਂ ਕਿਹਾ ਜਦੋਂ ਵੀ ਜਪਨੂਰ ਨੂੰ ਡਰੈਸ ਲਿਆ ਕੇ ਦਿੱਤੀ ਨਾ, ਤੇ ਯੈਲੋ ਕਲਰ ਨਹੀਂ ਪਾਇਆ ਇਹਦੇ।
ਅਸੀਂ ਬਾਘੇ ਪੁਰਾਣੇ ਪਹਿਲਾਂ ਮਾਰਕੀਟ 'ਚ ਵੇਖਣ ਲੱਗੇ, ਫਿਰ ਮੈਂ ਰਮਨ ਨੂੰ ਕਿਹਾ ਰਾਜੇਆਣਾ 3 ਕਿਲੋਮੀਟਰ ਆ, ਤੇ ਇਹਨੂੰ ਆਏ ਸੀ ਦੂਰ ਨਾ ਹੋਵੇ।
ਹਾਂ,
ਮੈਂ ਕਿਹਾ ਵੀ ਨਹੀਂ, 3 ਕਿਲੋਮੀਟਰ ਆ, ਆਪਾਂ ਜੇ ਜੁੱਤੀ ਲਿਆਉਣੀ ਆ ਆਪਾਂ ਇਹਨੂੰ ਵਧੀਆ ਲੈ ਕੇ ਦੇਈਏ, ਠੀਕ ਹੈ, ਥੋੜ੍ਹੀ ਜਿਹੀ ਵੱਡੀ ਲੈ ਦਾਂਗੇ ਕਿਉਂਕਿ ਗਾਂਹ ਨੂੰ ਵੀ ਆਵੇ ਇਹਦੇ।
ਮੈਂ ਤੇ ਸਸਤੀ ਸੋਚੀ ਸੀ, ਮੈਂ ਕਿਹਾ ਜਿਹੜੀ ਉਹ ਰੰਗ ਬਰੰਗੀਆਂ ਅੱਜ ਕੱਲ੍ਹ ਘੁੰਗਰੂ ਜਿਹੀਆਂ ਵਾਲੀਆਂ ਨਹੀਂ ਚੱਲਦੀਆਂ, ਬੱਚੇ ਵਾਲੀਆਂ ਹਨਾ, ਉਹੋ ਜਿਹੀ ਕਲਰਫੁੱਲ ਜਿਹੜੀ ਹੁੰਦੀਆਂ, ਤੇ ਆਹ ਇਹ ਜਪਨੂਰ ਦੀ
ਹਾਂ ਹਾਂ, 450 ਦੀ ਜੁੱਤੀ ਆਈ ਆ, ਕਿਹੜਾ ਉਹ ਬਣਾਈ ਆ ਵੀ।
ਆ ਬੈਲਟ ਵੀ ਲੱਗੀ ਹੋਈ ਨਾਲ। ਆਹ ਕਲਰ, ਆਹ ਟੌਪ ਹੈ ਤੇ ਨਿੱਕਰ ਬੜੀ ਸੋਹਣੀ ਹੈ। ਨਿੱਕਰ ਦਾ ਕੱਪੜਾ ਜਿਹੜਾ ਸਟ੍ਰੈਚੇਬਲ ਹੋਣਾ, ਵੱਡੇ ਸ਼ੋਰੂਮ ਦੇ ਕੱਪੜੇ ਤੁਹਾਨੂੰ ਪਤਾ ਹੈ ਵਧੀਆ ਹੀ ਹੁੰਦੇ, ਕੋਈ ਕੁਰਦਰੇ ਨਹੀਂ, ਕੱਪੜਾ ਵਧੀਆ। ਮੈਂ ਪਹਿਲੇ ਸਟੱਫ ਹੀ ਵੇਖਿਆ ਇਹਨਾਂ ਦਾ, ਮੈਂ ਸਟੱਫ ਕਰਕੇ ਹੀ ਲਿੱਤੇ ਨੇ।
ਹਾਂ, ਸੋਹਣੇ ਆ।
ਸਟੱਫ ਬਹੁਤ। ਆਹ ਦੇਖੋ, ਜਿਵੇਂ ਇਹਦੀ ਉਹ ਨਹੀਂ ਡਰੈਸ ਲਿੱਤੀ ਸੀ ਅਸੀਂ ਅੰਦਰੋਂ, ਤੇ ਉਹਦੀ ਜਿਹੜੀ ਜੈਕਟ ਹੈਗੀ ਉਹਦਾ ਕੱਪੜਾ ਸਟ੍ਰੈਚੇਬਲ। ਆ ਦੇਖੋ, ਆਹ ਦੇਖੋ। ਤੇ ਆਹ ਇਹ ਜਪਨੂਰ ਦੀ ਡਰੈਸ ਨਿੱਕਰ ਵਾਲੀ, ਇੱਕ ਨਿੱਕਰ ਵਾਲੀ ਲਿੱਤੀ, ਇੱਕ ਪੈਂਟ ਵਾਲੀ, ਇੱਕ ਉਹ ਗ੍ਰੀਨ ਕਲਰ ਦੀ ਸੀ, ਪੈਰਟ ਕਲਰ ਦੀ, ਉਹ ਸਕਰਟ ਵਾਲੀ ਸੀ, ਹਨਾ ਐਵੇਂ। ਫੋਟੋ ਨਾ ਲਿਓ। ਤੇ ਦੂਜੀ ਡਰੈਸ ਹੈ, ਆਹ ਜੀਨਸ ਆ ਉਹਦੀ, ਇਹਦੀ ਜੀਨਸ ਵੀ ਦੇਖੋ ਸਟ੍ਰੈਚੇਬਲ ਹਨਾ।
ਆਉਂਦਾ ਕੀ ਹੈ ਇਹਨਾਂ ਦਾ?
ਕਿਵੇਂ?
ਆਉਂਦਾ ਕੀ ਹੈ ਇਹਨਾਂ ਦਾ?
ਦੇਖ ਲਓ, ਦਿਨ ਤਿਉਹਾਰ ਤੇ ਬੰਦਾ ਲਵੇ ਸੂਟ ਫਿਰ ਬੱਚਿਆਂ ਦੇ। ਆਹ ਇਹਦੀ ਪੈਂਟ ਹੈ।
ਜੇ ਵੀ
ਟੌਪ ਇਹਦੇ ਦੋ ਹੈ, ਮਤਲਬ
ਅਸੀਂ ਵਾਰ-ਵਾਰ ਕਹਿੰਦੇ ਆ ਵਿਜ਼ਿਟ ਕਰੋ ਉਹਨਾਂ ਦੀ ਦੁਕਾਨ ਤੇ, ਜੇ ਵੀ ਕਿਸੇ ਨੇ ਲੈਣੀ ਆ।
ਬਾਘੇ ਪੁਰਾਣੇ ਜਿਹੜੇ ਨੇੜੇ ਤੇੜੇ ਤੁਸੀਂ ਜਾ ਕੇ ਉੱਥੇ ਲੈ ਸਕਦੇ ਹੋ।
ਘੱਟ ਰੇਟ ਦੇ ਵਿੱਚ, ਠੀਕ ਹੈ, ਵਧੀਆ ਸ਼ੌਂਕ ਪੂਰਾ ਹੋ ਸਕਦਾ।
ਬਹੁਤ ਵਧੀਆ ਸੂਟ ਮਿਲ ਰਹੇ ਨੇ ਤੇ ਆਪਣੇ ਬਜਟ 'ਚ ਹੈਗੇ ਨੇ। ਆਹ ਦੇਖੋ, ਆਹ ਤੇ ਨੀਚੇ ਦਾ ਇਨਰ ਵਾਂਗੂ ਹੋ ਜਾਂਦੇ ਬੱਚੇ ਦਾ, ਆਹ ਉੱਤੇ ਟੋਪ।
ਘੱਟ ਰੇਟ ਦੇ ਵਿੱਚ ਆਪਾਂ ਵੀ ਅਮੀਰਾਂ ਵਾਲਾ ਸ਼ੌਂਕ ਪੂਰਾ ਕਰ ਸਕਦੇ ਹਾਂ ਬੱਚੇ ਦਾ।
ਆਹ ਦੇਖੋ, ਆਹ ਨੀਚੇ ਬਨੈਣ ਪਊਗੀ ਨਾ ਇਹਦੀ, ਤੇ ਫਿਰ ਉੱਤੋਂ ਟੋਪ ਹੈ। ਇਹ ਦੀ ਡਰੈਸ ਮੈਨੂੰ ਤਾਂ ਬੜੀ ਵਧੀਆ ਲੱਗੀ।
ਉਹਨੇ ਪਹਿਲਾਂ ਤਾਂ
ਪਹਿਲੇ ਦੇਖ ਲਓ, ਆਉਂਦੇ ਆਉਂਦੇ ਮੈਂ ਕੈਂਸਲ ਕਰ ਰਹੀ ਸੀ ਉਹ ਨਾ ਡਰੈਸ ਦਾ, ਕੈਂਸਲ ਕਰ ਰਹੀ, ਦੇਖ ਲਓ, ਪਰ ਲਿਖਿਆ ਹੋਇਆ ਸੀ ਨਾ ਉਹਦੇ 'ਚ, ਕਿਸਮਤ 'ਚ ਲਿਖਿਆ ਸੀ। ਤੇ ਮੇਰੇ ਪੁੱਤ ਨੇ ਪਾਣੀ ਸੀ ਨਾਲੇ ਤੇ ਹਾਂ ਜੋੜਦਾ ਮੈਂ। ਤੇ ਆਪਣੇ ਸੂਟ ਦੀ ਮੈਂ ਲਿਆਂਦੀ ਹੈ ਲਾਈਨਿੰਗ, ਆ ਦੇਖੋ। ਹੁਣ ਕਮੀਜ਼ ਸਵਾਣਾ ਤੇ ਤੁਹਾਡੇ ਭਾਜੀ ਨੇ ਸੂਟ ਹੈ, ਮੈਂ ਲੈ ਤੇ ਆਂਦੀ ਆਪਣੀ। ਅੱਜ ਮੈਂ
ਜਪਨੂਰ ਦਾ ਪੰਜਾਬੀ ਸੂਟ ਰਹਿ ਗਿਆ ਜੁੱਤੀ ਨਾਲ ਦਾ।
ਹੈਂ?
ਪੰਜਾਬੀ ਸੂਟ ਰਹਿ ਗਿਆ ਜਪਨੂਰ।
ਉਹ ਤੇ ਹੁਣ ਮਧੂ ਸੀ ਕੇ ਦਊਗੀ ਤੇ ਤਾਂ ਹੀ।
ਨਹੀਂ, ਹੁਣ ਬਣਾ ਦੇਣਾ।
ਕਿੱਦਣ ਬਣੂਗਾ?
ਆਪਾਂ ਪ੍ਰੋਗਰਾਮ ਤੋਂ ਪਹਿਲਾਂ ਪਹਿਲਾਂ ਬਣਵਾ ਲੈਣਾ। ਆਪਣੇ ਕਿੰਨੀ ਤਰੀਕ ਦਾ ਇੱਥੇ?
ਕਿਹੜਾ ਪ੍ਰੋਗਰਾਮ?
ਤੀਆਂ ਦਾ।
ਮੈਨੂੰ ਕੀ ਪਤਾ।
ਐਜੂਕੇਸ਼ਨ ਸਕੂਲ ਚ ਉਹਨੇ ਕਿਹਾ ਤਾਂ ਸੀਗਾ ਰਵੀ ਨੇ।
ਕਦੋਂ ਆਏਗਾ? ਮੈਨੂੰ ਤਾਂ ਨਹੀਂ ਲੱਗ ਰਿਹਾ ਹੈਗਾ।
ਹੈਗਾ।
ਉਹਨੇ ਡੇਟ ਡੂਟ ਨਹੀਂ ਕੋਈ ਦੱਸੀ। ਉਹਨੇ ਕਿਹਾ ਜ਼ਰੂਰ ਸੀ, ਪਰ ਡੇਟ ਨਹੀਂ ਉਹਨੂੰ ਵੀ ਪਤਾ।
ਫਿਰ ਭਗਤੇ ਚੱਲ ਵੜਾਂਗੇ।
ਗਰਮੀ ਪਤਾ ਨਹੀਂ, ਆਉਂਦੇ ਹੋਏ ਹਨੇਰਾ ਪੈ ਜਾਣਾ।
ਫੇਰ ਕੀ ਹੈ?
ਅੱਛਾ, 5 ਵਜੇ ਵੀ ਬੰਦਾ ਜਾਵੇ।
ਘੋਲ ਕੇ ਚੱਲ ਵੜਾਂਗੇ।
ਘੋਲੀਏ ਤਾਂ ਕੱਲ ਚੱਲ ਪੋ, ਕੱਲ ਹੈਗਾ 7 ਤਰੀਕ ਦੀ।
ਚੱਲ।
ਬਬਿੰਦਰ ਭਾਬੀ ਨੂੰ ਮੈਂ ਪੁੱਛੂੰਗੀ ਫੋਨ ਲਾ ਕੇ।
ਠੀਕ ਆ।
ਭਾਬੀ ਨੂੰ ਪੁੱਛੂੰਗੀ ਫੋਨ ਲਾ ਕੇ, ਭਾਬੀ ਹੈਗਾ ਨਾ 3 ਦਿਨ ਉੱਥੇ, ਜੇ ਉੱਥੇ ਹੈਗਾ ਤੇ ਉੱਥੇ ਚੱਲ।
ਫੇਰ ਆਪਾਂ ਘੋਲ ਕੇ ਚੱਲ ਵੜਾਂਗੇ, ਕੋਈ ਗੱਲ ਨਹੀਂ। ਤੁਹਾਡੇ ਸ਼ੌਂਕ ਪੂਰੇ ਕਰਨੇ ਆਪਾਂ ਤਾਂ।
ਬੜੀਆਂ ਮਹਿੰਗੀਆਂ
ਆ ਗਿਆ ਜਪਨੂਰ।
ਜੱਪੂ, ਕਿਹਦੀ ਟੱਚ ਹੈ ਜੀ?
ਜਪਨੂਰ, ਜੁੱਤੀ ਦਿਖਾਓ ਆਪਣੀ।
ਜੁੱਤੀ ਦਿਖਾ ਦਿਓ, ਚੱਪਲ ਦਿਖਾਓ ਆਪਣੀ। ਭਾਬੀ ਚੱਪਲ, ਉਹ ਤੇ ਲਾਂਹਦੀ ਨਹੀਂ ਪਈ ਜਪਨੂਰ ਦੇ।
ਜੁੱਤੀ ਵੱਡੇ ਕੋਲ ਲਿਆ ਕੇ ਦਿੱਤੀ ਆ। ਇੱਧਰ ਆਓ, ਇੱਧਰ ਆਓ ਬਾਪਾ।
ਛੋਟੀ ਹੋਏ।
ਉਹ ਸੈਂਡਲ ਤਾਂ ਉਹ ਲਾਹ ਕੇ ਸੁੱਟ ਦੇਣੇ। ਜਪਨੂਰ, ਇੱਧਰ ਪਾਸੇ ਜੁੱਤੀ ਖਾਇਓ, ਜੁੱਤੀ ਖਾਇਓ।
ਉਧਰ ਜਾ ਕੇ।
ਤੇ ਦਾਦੀ ਨੂੰ thank you ਕਰ ਦਿਓ। ਹੈਂ?
ਦਾਦੀ ਨੂੰ thank you ਕਰੋ।
ਕਹ ਦਾਦੀ ਜੀ, ਮੈਂ ਜੁੱਤੀ ਲਿਆਂਦੀ, thank you.
Thank you ਜੀ।
ਸਤਿ ਸ਼੍ਰੀ ਅਕਾਲ ਜੀ। ਕਹ ਦਾਦੀ ਜੀ, ਸਤਿ ਸ਼੍ਰੀ ਅਕਾਲ।
ਹੁਣ ਇਹ ਪਾਣੀ।
ਇਹ ਜਪਨੂਰ ਦੀ ਪਟਿਆਲੇ ਵਾਲੀ ਦਾਦੀ। ਤੇ ਹਾਂ ਭਾਈ, ਜੁੱਤੀ ਤੇ ਸੂਟ ਉਹਨਾਂ ਵੱਲੋਂ ਆ।
ਆਹ ਦੇਖੋ, ਇੱਕ ਦਾ ਰੇਟ 795। ਇੱਕ ਦਾ ਰੇਟ 795 ਹੈ ਤੇ ਮਿਲਿਆ ਕਿੰਨੇ ਦਾ? 450। 200-200 ਵਾਲੀਆਂ ਟੀ-ਸ਼ਰਟਾਂ ਵੀ ਸੀ। ਹਾਂ। ਇੱਕ ਟੌਪ ਵੀ ਸੀ, ਇਹਦੇ ਨਾਲ ਪਾ ਸਕਦੀ ਸੀ ਉਹ। ਪਰ ਉਹ ਕੱਲਾ 200 ਰੁਪਏ ਮੈਨੂੰ ਮਹਿੰਗਾ ਜਿਹਾ ਲੱਗਾ, ਮੈਂ ਤਾਂ ਲਿੱਤਾ ਹੀ ਨਹੀਂ। ਉਹ ਕੱਲਾ ਟੌਪ ਸੀ।
ਹਾਂ, ਦੇਖ ਲਿਆ ਜੀ, ਦੇਖ ਲਿਆ।
ਕੀ ਕਰਦੀ ਆ? ਕੀ ਕਰਦੀ ਆ? ਇਹ ਬੈਲਟ ਹੈ। ਆ ਫਲਾਵਰ ਬਣਿਆ ਪਤਾ। ਅੱਛਾ, ਦੇਈਏ।
ਚਲੋ ਕਿ thank you ਸਾਰਿਆਂ ਨੂੰ, ਧੰਨਵਾਦ ਇੰਨਾ ਪਿਆਰ ਦੇਣ ਲਈ।
ਤੇ ਜਿਨ੍ਹਾਂ ਨੇ ਮੈਨੂੰ ਆਪਣੀ ਧੀ ਬਣਾ ਕੇ ਸੰਧਾਰਾ ਭੇਜਿਆ, ਉਹਨਾਂ ਦਾ ਤੇ ਮੈਂ ਕਹਿੰਦੀ ਹਾਂ ਦਿਲੋਂ ਧੰਨਵਾਦ ਹੈ। ਜਿੰਨਾ ਕਰਾਂ ਥੋੜ੍ਹਾ ਹੈ, ਹਨਾ। ਜ਼ਿੰਦਗੀ 'ਚ ਪਹਿਲੀ ਵਾਰ ਕਹਿ ਲਓ ਵਿਆਹ ਤੋਂ ਬਾਅਦ ਮਾਂ ਪਿਓ ਕੋਲੋਂ ਇੱਕ ਜਿਹੜੀ ਮਾਂ ਪਿਓ ਦੀ ਚੀਜ਼ ਮਿਲਿਆ ਹੈ। ਤੇ ਕਹਿੰਦੇ ਨੇ ਨਾ, ਮਾਂ ਪਿਓ ਦਿੰਦੇ ਰਹਿਣ ਤੇ ਧੀਆਂ ਲੈਂਦੀਆਂ ਰਹਿਣ, ਉਹ ਗੱਲ ਹੋ ਗਈ ਮੇਰੇ ਲਈ। ਮੈਂ ਉਮੀਦ ਨਹੀਂ ਰੱਖੀ ਸੀ ਕਿਸੇ ਪਾਸੋਂ ਵੀ ਕਿ ਇਹੋ ਜਿਹੀ ਕੋਈ ਚੀਜ਼ ਮੇਰੇ ਲਈ ਆਊਗੀ। ਮੈਂ ਅੱਜ ਤੱਕ ਕਿਸੇ ਤੋਂ ਉਮੀਦ ਨਹੀਂ ਰੱਖੀ, ਜੇ ਮੰਗਿਆ ਤੇ ਉਸ ਪਰਮਾਤਮਾ ਤੋਂ ਮੰਗਿਆ। ਬਾਕੀ ਜ਼ਰੀਏ ਬਥੇਰੇ ਪਰਮਾਤਮਾ ਬਣਾਉਂਦੇ ਆ। ਤੇ ਤੁਸੀਂ ਸਾਰਿਆਂ ਦਾ ਹੀ ਧੰਨਵਾਦ ਹੈ ਜਿਨ੍ਹਾਂ ਨੇ ਹੁਣ ਤੱਕ ਸਾਡੇ ਬਾਰੇ ਸੋਚਿਆ ਇੰਨਾ। ਮੈਂ ਕਹਿੰਦੀ ਸਭ ਦੀਆਂ ਲੰਮੀਆਂ ਉਮਰਾਂ, ਪਰਮਾਤਮਾ ਤੰਦਰੁਸਤੀ ਬਖਸ਼ੇ। ਤੇ ਸਾਡੀ ਵੀਡੀਓ ਸ਼ੇਅਰ ਕਰ ਦਿਆ ਕਰੋ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਬਾਕੀ ਮੈਂ ਕਹਿੰਦੀ ਹਾਂ ਪਰਮਾਤਮਾ ਸਭ ਦੀ ਅਰਦਾਸਾਂ ਪੂਰੀਆਂ ਕਰਨ ਤੇ ਜਪਨੂਰ ਵਰਗੇ ਸਭ ਦੇ ਘਰ ਖੇਡਣ ਵਾਲੀ ਦਾਤ ਦੇਣ, ਹਨਾ ਵੀ ਜੱਪੂ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।